ਦੋਸਤੋ, ਸ਼ਹਿਰ ਧਾਰੀਵਾਲ ਅਕਸਰ ਹੀ ਆਪਣੀ ਟ੍ਰੈਫਿਕ ਦੀ ਸਮੱਸਿਆ ਦੇ ਕਾਰਨ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਜੇਕਰ ਗੱਲ ਡੜਵਾ ਰੋਡ ਧਾਰੀਵਾਲ ਦੀ ਕਰੀਏ ਤਾਂ ਹਮੇਸ਼ਾ ਹੀ ਇੱਥੇ ਟ੍ਰੈਫਿਕ ਦੇ ਲੰਬੇ ਜਾਮ ਦੇਖਣ ਨੂੰ ਮਿਲਦੇ ਹਨ। ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਰਾਹਤ ਦੇਣ ਦੇ ਲਈ ਇੱਕ ਛੋਟੀ ਸਿੰਗਲ ਸੜਕ ਦਾ ਨਿਰਮਾਣ ਕਰਵਾਇਆ ਗਿਆ, ਜਿਸ ਦੇ ਨਾਲ ਡੜਵਾ ਰੋਡ ਦੀ ਟ੍ਰੈਫਿਕ ਨੂੰ ਡਾਈਵਰਟ ਕਰ ਦਿੱਤਾ ਗਿਆ। ਸ਼ਿਵ ਸੈਨਾ ਹਿੰਦੁਸਤਾਨ ਦੇ ਸੂਬਾ ਚੇਅਰਮੈਨ ਰੋਹਿਤ ਅਬਰੋਲ ਨੇ ਇਸ ਸੜਕ ਦੇ ਉੱਪਰ ਆਪਣੇ ਸਾਥੀਆਂ ਦੇ ਨਾਲ ਪਹੁੰਚ ਕੇ ਇੱਕ ਵੱਡਾ ਟੋਇਆ ਦਿਖਾ ਕੇ ਕਿਹਾ ਕਿ ਇਸ ਸੜਕ ਦੇ ਬਿਲਕੁਲ ਨਾਲ ਲੱਗਦੇ ਟੋਏ ਦੇ ਵਿੱਚ ਕਦੀ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਉਹਨਾਂ ਨੇ ਪੀਡਬਲਯੂਡੀ ਵਿਭਾਗ ਤੇ ਨਗਰ ਕੌਂਸਲ ਧਾਰੀਵਾਲ ਤੋਂ ਮੰਗ ਕੀਤੀ ਕਿ ਇਸ ਟੋਏ ਨੂੰ ਜਲਦੀ ਤੋਂ ਜਲਦੀ ਪੂਰਿਆ ਜਾਵੇ। ਇਸ ਦੌਰਾਨ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਮੈਡਮ ਕੁਸਮ ਖੋਸਲਾ ਦੇ ਪਤੀ ਔਰ ਸ਼ਹਿਰ ਦੇ ਮੋਤਬਰ ਵਿਅਕਤੀ ਨੋਨੀ ਖੋਸਲਾ ਜੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਨੋਨੀ ਖੋਸਲਾ ਨੇ ਕਿਹਾ ਕਿ ਇਹ ਮੁੱਦਾ ਆਮ ਪਬਲਿਕ ਨੇ ਵੀ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਹੈ ਔਰ ਜਲਦੀ ਹੀ ਉਹ ਨਗਰ ਕੌਂਸਲ ਦੇ ਰਾਹੀਂ ਇਸ ਟੋਏ ਨੂੰ ਬੰਦ ਕਰਾ ਕੇ ਲੋਕਾਂ ਨੂੰ ਰਾਹਤ ਦੇਣਗੇ। ਨੋਨੀ ਖੋਸਲਾ ਨੇ ਸ਼ਹਿਰ ਵਾਸੀਆਂ ਨੇ ਵੀ ਅਪੀਲ ਕੀਤੀ ਕਿ ਜੇਕਰ ਕੋਈ ਸਮੱਸਿਆ ਹੁੰਦੀ ਹੈ ਤਾਂ ਲੋਕ ਉਹਨਾਂ ਦੇ ਜ਼ਰੂਰ ਧਿਆਨ 'ਚ ਲਿਆਉਣ, ਸਮੱਸਿਆਵਾਂ ਦਾ ਜਲਦੀ ਹੱਲ ਕੀਤਾ ਜਾਵੇਗਾ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਅਸੀਂ ਧਾਰੀਵਾਲ ਦੇ ਇੱਕ ਸ਼ਹਿਰ ਦੇ ਵਿੱਚ ਬਿਲਕੁਲ ਖੜੇ ਹਾਂ। ਡੜਵਾ ਰੋਡ ਦੇ ਉੱਪਰ ਕਾਫੀ ਜ਼ਿਆਦਾ ਟ੍ਰੈਫਿਕ ਹੋਣ ਕਰਕੇ ਜਾਂ ਸਕੂਲਾਂ ਦੇ ਵਿੱਚ ਜਦੋਂ ਛੁੱਟੀ ਹੁੰਦੀ ਸੀਗੀ, ਉਹਦੇ ਕਰਕੇ ਕਾਫੀ ਭਾਰੀ ਮਾਤਰਾ ਦੇ ਵਿੱਚ ਜਾਮ ਲੱਗਦਾ ਸੀਗਾ, ਜਿਹਦੇ ਕਰਕੇ ਸਰਕਾਰ ਨੇ ਇੱਕ ਆਹ ਸੜਕ ਬਣਾਈ ਸੀਗੀ। ਇਹ ਆਪ- ਪ੍ਰਸ਼ਾਸਨ ਵੱਲੋਂ ਇਹ ਸੜਕ ਸਿੰਗਲ ਰੋਡ ਬਣਾਇਆ ਗਿਆ ਸੀਗਾ ਰਣੀਆਂ ਤੋਂ ਪਿੰਡਾਂ ਨੂੰ ਜਾਣ ਵਾਸਤੇ, ਜਿਹਦੀ ਹੁਣ ਕਾਫੀ ਜ਼ਿਆਦਾ ਆਵਾਜਾਈ ਚੱਲਦੀ ਆ ਦਿਨ ਰਾਤ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਪੱਤਰਕਾਰ ਸਾਹਿਬ, ਆਹ ਦੇਖੋ ਕਿ ਆਹ ਸਿੰਗਲ ਸੜਕ ਹੈ ਬਿਲਕੁਲ, ਤੇ ਆਹ ਦੇਖੋ ਕਿੱਡਾ ਵੱਡਾ ਟੋਇਆ ਹੈ ਇੱਥੇ, ਆਹ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਹਦੇ ਨਾਲ ਕੀ ਹੁੰਦਾ ਵਾ, ਜਦੋਂ ਕੋਈ ਇਧਰੋਂ ਗੱਡੀ ਆ ਰਹੀ ਹੈ ਜਾਂ ਉਧਰੋਂ ਗੱਡੀ ਕੋਈ ਆ ਰਹੀ ਹੈ, ਜਦੋਂ ਇੱਥੋਂ ਗੱਡੀਆਂ ਕ੍ਰੋਸ ਹੁੰਦੀਆਂ ਨੇ, ਕਾਫੀ ਵਾਰ ਗੱਡੀ ਇਹ 'ਚ ਪੈ ਜਾਂਦੀ ਹੈ, ਜਾਂ ਕੋਈ ਰਾਹਗੀਰ ਮੋਟਰਸਾਈਕਲ ਵਾਲਾ ਵਾ, ਉਹ ਇਹਦੇ 'ਚ ਡਿੱਗ ਜਾਂਦਾ ਹੈ। ਕਾਫੀ ਜ਼ਿਆਦਾ ਲੋਕਾਂ ਦੇ ਇੱਥੇ ਨੁਕਸਾਨ ਹੋਏ ਨੇ। ਅੱਜ ਸਾਨੂੰ ਮਹੱਲੇ ਵਾਲਿਆਂ ਵੱਲੋਂ ਫੋਨ ਕਾਫੀ ਆਏ ਸੀਗੇ, ਪਿਛਲੇ ਦੋ ਤਿੰਨ ਦਿਨਾਂ ਤੋਂ ਆ ਰਹੇ ਸੀਗੇ ਕਿ ਇੱਥੇ ਬਹੁਤ ਜ਼ਿਆਦਾ ਮਤਲਬ ਕਿ ਟੋਏ ਹੋਣ ਕਰਕੇ ਲੋਕਾਂ ਦੇ ਐਕਸੀਡੈਂਟ ਹੋ ਰਹੇ ਨੇ। ਸੋ ਆਪਾਂ ਅੱਜ ਇਕੱਠੇ ਹੋ ਕੇ ਇੱਥੇ ਆਏ ਹਾਂ ਕਿ ਕੋਈ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ। ਇਹ ਚੀਜ਼ ਵੱਲ ਧਿਆਨ ਹੀ ਕੋਈ ਨਹੀਂ ਦੇ ਰਿਹਾ। ਉਹ ਨਗਰ ਪ੍ਰਸ਼ਾ ਅਹ ਆਪਣੇ ਨਗਰ ਕੌਂਸਲ ਇਹਦਾ ਜ਼ਿੰਮੇਵਾਰ ਹੈ, ਕੀ ਜ਼ਿੰਮੇਵਾਰ ਹੈ ਜਿਹਨੇ ਸੜਕ ਬਣਾਈ ਹੈ। ਜਦੋਂ ਸੜਕ ਤਾਂ ਉਹਨਾਂ ਨੇ ਬਣਾਤੀ, ਟੋਏ ਕਿਹਨਾਂ ਨੇ ਬੰਦ ਕਰਨੇ ਸੀ ਏਡੇ ਏਡੇ ਵੱਡੇ ਟੋਏ? ਆ ਲਾਗੇ ਤੁਸੀਂ ਦੇਖ ਸਕਦੇ ਹੋ, ਏਡੇ ਏਡੇ ਵੱਡੇ ਲਿਆ ਕੇ ਪੱਥਰ ਰੱਖ ਛੱਡੇ ਨੇ। ਅਗਰ ਕੋਈ ਬਾਈਕ ਸਵਾਰ ਇੱਥੋਂ ਲੰਘੇ, ਅਚਾਨਕ ਕੋਈ ਡਿੱਗ ਜੇ ਇਹਦੇ ਵਿੱਚ, ਉਹਦਾ ਤਾਂ ਮੱਥਾ ਸਿੱਧਾ ਪੱਥਰ ਨਾਲ ਵੱਜੇਗਾ ਜਾ ਕੇ। ਰਾਤ ਨੂੰ ਇੱਥੇ ਕੋਈ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਕਿ ਕੀ ਕਿਸੇ ਦਾ ਐਕਸੀਡੈਂਟ ਹੋਇਆ ਵੀ ਹੈ ਕਿ ਨਹੀਂ ਹੋਇਆ। ਮੇਰੀ ਸਰਕਾਰ ਨੂੰ ਅਤੇ ਨਗਰ ਪ੍ਰਸ਼ਾ ਅਹ ਨਗਰ ਕੌਂਸਲ ਧਾਰੀਵਾਲ ਨੂੰ ਅਪੀਲ ਆ ਕਿ ਜਲਦੀ ਤੋਂ ਜਲਦੀ ਇਹ ਟੋਇਆ ਬੰਦ ਕੀਤਾ ਜਾਵੇ ਅਤੇ ਇਹ ਰੋਡ ਦੇ ਉੱਪਰ ਰਾਤ ਨੂੰ ਕਾਫੀ ਆਵਾਜਾਈ ਹੋਣ ਕਰਕੇ ਇੱਥੇ ਕੋਈ ਲਾਈਟ ਨਹੀਂ ਹੈਗੀ, ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਾਨ ਬਚ ਸਕੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਮੈਂ ਨੂਨੀ ਖੋਸਲਾ ਬੋਲਦਾ ਜੀ ਤੇ ਮੇਰੀ ਪਤਨੀ ਕੁਸਮ ਖੋਸਲਾ ਵਾਈਸ ਕੌਂਸਲਰ, ਧਾਰੀਵਾਲ ਨਗਰ ਕੌਂਸਲ ਦੀ ਵਾਈਸ ਪ੍ਰੈਜ਼ੀਡੈਂਟ ਆ। ਇਹ ਕਿਹੜਾ ਮਸਲਾ ਹੁਣੇ ਸਾਡੇ ਨੌਲੇਜ ਆਇਆ ਵਾ, ਧਿਆਨ ਚ ਆਇਆ ਵਾ ਤੇ ਇਹਦਾ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਇਹਦਾ ਕੰਮ ਕਰਾਇਆ ਜਾਏਗਾ। ਫੇਰ ਵੀ ਹੋਰ ਵੀ ਸ਼ਹਿਰ ਤੇ ਕੋਈ ਕੋਈ ਸਮੱਸਿਆ ਜਾਂ ਕੋਈ ਹੈਗੀ ਚੀਜ਼, ਉਹ ਸਾਡੇ ਨੂੰ ਦੱਸਿਆ ਜਾਵੇ ਤੇ ਅਸੀਂ ਕੱਲ ਈਓ ਸਾਹਿਬ ਨੂੰ ਮਹਿਕਮੇ ਲਿਆ ਕੇ ਤੇ ਇਹਨਾਂ ਹੱਲ ਕਰਾਵਾਂਗੇ। ਤੇ ਹੋਰ ਵੀ ਕਿਸੇ ਨੂੰ ਕਿਸੇ ਦੀ ਦੁੱਖ ਤਕਲੀਫ ਜਾਂ ਕੁਛ ਆ, ਉਹ ਸਾਨੂੰ ਦੱਸੀ ਜਾਏ ਤੇ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਤੇ ਉਹਨਾਂ ਨੇ ਸਾਨੂੰ ਚੁਣਿਆ, ਜੇਕਰ ਸਾਨੂੰ ਦੱਸਣਗੇ ਤੇ ਅਸੀਂ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਜੈ ਸ਼੍ਰੀ ਰਾਮ।